ਇੰਡਸਟਰੀਲਿਸਟ ਭਰਾਵਾਂ ਦਾ ਸਾਰਿਆਂ ਨੂੰ ਵਧਾਈ ਦਿੰਦਾ ਕਿ ਇਹ ਹੁਣ ਬੜੀ ਦੇਰ ਦੀ ਚੱਲੀ, ਤੀਹ ਸਾਲਾਂ ਦੀ ਪੁਰਾਣੀ ਪ੍ਰੋਬਲਮ ਪੰਜਾਬ 'ਚ ਚੱਲੀ ਜਾਂਦੀ, ਰਿਜ਼ੋਲਵ ਹੋ ਗਈ। ਮੈਂ ਹੁਣ ਇਹੀ ਕਹਿੰਦਾ ਵੀ ਜਲਦੀ ਤੋਂ ਜਲਦੀ ਇਹਦਾ ਫਾਇਦਾ ਉਠਾਓ। ਇਸ ਸਕੀਮ ਦੇ ਅੰਡਰ ਆਪਣੇ ਜੋ ਬਣਦਾ ਹੈਗਾ ਡਿਊਜ਼ ਜਮ੍ਹਾਂ ਕਰਾ ਕੇ ਔਰ ਆਪਣੀ ਇੰਡਸਟਰੀ ਨੂੰ ਅੱਗੇ ਵਧਾਓ, ਕਿਉਂਕਿ ਹੁਣ ਤੁਹਾਨੂੰ ਕੋਈ ਬੈਂਕ ਲੋਨ ਨਹੀਂ ਮਨਾ ਕਰੇਗਾ, ਕੋਈ ਡਿਪਾਰਟਮੈਂਟ ਐਨ ਓ ਸੀ ਨਹੀਂ ਮਨਾ ਕਰੇਗਾ। ਇਹਦੇ ਨਾਲ ਇੰਪਲੋਇਮੈਂਟ ਵੀ ਵਧੇਗੀ, ਕਿਉਂਕਿ ਜੇ ਤੁਹਾਡਾ ਕੰਮ ਵਧੇਗਾ ਤੁਸੀਂ ਬੰਦੇ ਵੀ ਹੋਰ ਰੱਖੋਗੇ। ਮੈਂ ਇਹੀ ਇੰਡਸਟਰੀਲਿਸਟ ਭਰਾਵਾਂ ਨੂੰ ਕਹੂੰਗਾ ਕਿ ਇਹਦਾ ਹੋਰ ਇਨਵੈਸਟਮੈਂਟ ਪੰਜਾਬ 'ਚ ਕਰੋ, ਆਪਣੇ ਦੋਸਤਾਂ ਨੂੰ ਬਲਕਿ ਬਾਹਰਲੇ ਸਟੇਟਾਂ ਵਾਲਿਆਂ ਨੂੰ ਕਹੋ ਇੱਥੇ ਆ ਕੇ ਕਰਨ। ਜਿੱਦਾਂ ਬਾਹਰਲੇ ਸਟੇਟਾਂ ਵਾਲੇ ਆ ਕੇ ਸਾਡੇ ਇੰਡਸਟਰੀਲਿਸਟ ਪੋਚ ਕਰਦੇ ਆ, ਹੁਣ ਅਸੀਂ ਵੀ ਬਾਹਰਲੀਆਂ ਸਟੇਟਾਂ ਤੋਂ ਲਿਆ ਕੇ ਇੰਡਸਟਰੀ ਇੱਥੇ ਲਗਾਉਣੀ। ਜੋ ਵੀ ਕਿਸੇ ਦੀ ਵੀ ਸਾਡੇ ਜਿਹੜੇ ਲੁਧਿਆਣਾ ਵਾਸੀ ਹੈਗੇ, ਮੈਂ ਲੁਧਿਆਣੇ ਜੰਮਿਆ ਪਲਿਆ, ਇੱਥੇ ਹੀ ਪੜ੍ਹਿਆ, ਇੱਥੇ ਹੀ ਰਿਹਾ, ਔਰ ਕੋਈ ਵੀ ਲੁਧਿਆਣੇ ਵਾਸੀ ਦੀ ਕੋਈ ਵੀ ਇਸ਼ੂ ਹੋਏਗਾ, ਕੋਈ ਏਰੀਆ ਵਾਈਜ਼ ਇਸ਼ੂ ਹੋਏਗਾ, ਕੋਈ ਵਾਰਡ ਵਾਈਜ਼ ਇਸ਼ੂ ਹੋਏਗਾ, ਮੈਂ ਸਭ ਨੂੰ ਪ੍ਰੋਮਿਸ ਕਰਦਾ ਕਿ ਸਾਰੇ ਸੋਲਵ ਹੋਣਗੇ।
ਕਿਸ ਤਰ੍ਹਾਂ ਦੇਖਦੇ ਹੋ ਵਿ- ਵਿਰੋਧੀ ਪਾਰਟੀਆਂ ਦੇ ਬਿਆਨਾਂ ਨੂੰ ਲੈ ਕੇ?
ਮੇਰੇ ਮੇਰਾ ਕਿ ਸਿਰਫ ਕੰਮ ਡਿਵੈਲਪਮੈਂਟਲ ਕੰਮ ਹੈ, ਪਹਿਲਾਂ ਵੀ ਕੀਤੇ ਆ, ਹੋਰ ਵੀ ਕਰਾਂਗੇ। ਹਾਂਜੀ, ਨਹੀਂ, ਮੁਕਾਬਲਾ ਦੇਖੋ, ਮੈਂ ਸਾਰੇ ਆਪਣੇ ਜਿੰਨੇ ਕੈਂਡੀਡੇਟ ਖੜ੍ਹੇ ਹੋਣਗੇ ਮੈਂ ਸਾਰਿਆਂ ਨੂੰ ਬੈਸਟ ਆਫ ਲੱਕ ਕਹਿੰਦਾ, ਔਰ ਮੁਕਾਬਲਾ ਮੈਂ ਕੋਈ ਵੀ ਕੈਂਡੀਡੇਟ ਹੋਵੇ ਇਕੁਅਲ ਸਮਝਦਾ, ਔਰ ਮਿਹਨਤ ਨਾਲ ਲੜਾਂਗੇ ਔਰ ਜਿੱਤਾਂਗੇ।
ਮੁਕਾਬਲਾ ਕਿਸ ਨਾਲ ਦੇਖਦੇ ਹੋ? ਪੰਜਾਬ ਸਰਕਾਰ ਵੱਲੋਂ ਲਿੱਤੇ ਗਏ ਇੱਕ ਫੈਸਲੇ ਤੋਂ ਬਾਅਦ ਅੱਜ ਲੁਧਿਆਣਾ ਦੇ ਵਿੱਚ ਸਾਰੀ ਇੰਡਸਟਰੀ ਇਕੱਠੀ ਹੋ ਕੇ ਪੰਜਾਬ ਸਰਕਾਰ ਦੇ ਉਸ ਫੈਸਲੇ ਦਾ ਧੰਨਵਾਦ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਨਾਲ ਦੀ ਨਾਲ ਉਹਨਾਂ ਨੇ ਧੰਨਵਾਦ ਕੀਤਾ ਹੈ ਐਮਪੀ ਸੰਜੀਵ ਅਰੋੜਾ ਦਾ। ਸਾਡੇ ਨਾਲ ਮੌਜੂਦ ਨੇ ਐਮਪੀ ਸੰਜੀਵ ਅਰੋੜਾ ਜੀ। ਅਰੋੜਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਇੰਡਸਟਰੀ ਸਰਕਾਰ ਦੇ ਇੱਕ ਫੈਸਲੇ ਤੋਂ ਬਾਅਦ ਸਮੂਹ ਇੰਡਸਟਰੀ ਇਕੱਠੀ ਹੋ ਕੇ ਸਰਕਾਰ ਦਾ ਜਿੱਥੇ ਧੰਨਵਾਦ ਕਰ ਰਹੀ ਹੈ, ਉੱਥੇ ਤੁਹਾਡਾ ਵੀ ਧੰਨਵਾਦ ਕਰ ਰਹੀ ਹੈ ਜਿਹੜੀ ਓ ਟੀ ਐਸ ਸਕੀਮ ਤੁਸੀਂ ਲੈ ਕੇ ਆਏ ਹੋ?
ਬਿਲਕੁਲ ਜੀ, ਸਰਕਾਰ ਦਾ ਧੰਨਵਾਦ ਬਣਦਾ। ਸਾਡੇ ਨੈਸ਼ਨਲ ਕਨਵੀਨਰ ਸ਼੍ਰੀ Arvind kejriwal, ਸਾਡੇ ਆਨਰੇਬਲ ਸੀ ਐਮ ਸਾਹਿਬ ਮਾਨ ਸਾਹਿਬ, ਸਾਡੇ ਇੰਡਸਟਰੀ ਮਿਨਿਸਟਰ ਸਾਹਿਬ ਸੌਂਦ ਸਾਹਿਬ ਔਰ ਸਾਰੇ ਅਫਸਰ ਸਾਹਿਬਾਨ ਜਿਨ੍ਹਾਂ ਨੇ ਮਿਲ ਕੇ ਇਹ ਬੜੀ ਸੂਝ ਸਮਝ ਕੇ ਇਹ ਪਾਲਿਸੀ ਬਣਾਈ ਹੈ। ਔਰ ਮੈਂ ਇੰਡਸਟਰੀਲਿਸਟ ਭਰਾਵਾਂ ਦਾ ਸਾਰਿਆਂ ਨੂੰ ਵਧਾਈ ਦਿੰਦਾ ਕਿ ਇਹ ਹੁਣ ਬੜੀ ਦੇਰ ਦੀ ਚੱਲੀ, ਤੀਹ ਸਾਲਾਂ ਦੀ ਪੁਰਾਣੀ ਪ੍ਰੋਬਲਮ ਪੰਜਾਬ 'ਚ ਚੱਲੀ ਜਾਂਦੀ, ਰਿਜ਼ੋਲਵ ਹੋ ਗਈ। ਮੈਂ ਹੁਣ ਇਹੀ ਕਹਿੰਦਾ ਵੀ ਜਲਦੀ ਤੋਂ ਜਲਦੀ ਇਹਦਾ ਫਾਇਦਾ ਉਠਾਓ, ਆਪਣਾ ਇਸ ਸਕੀਮ ਦੇ ਅੰਡਰ ਆਪਣੇ ਜੋ ਬਣਦਾ ਹੈਗਾ ਡਿਊਜ਼ ਜਮ੍ਹਾਂ ਕਰਾ ਕੇ ਔਰ ਆਪਣੀ ਇੰਡਸਟਰੀ ਨੂੰ ਅੱਗੇ ਵਧਾਓ, ਕਿਉਂਕਿ ਹੁਣ ਤੁਹਾਨੂੰ ਕੋਈ ਬੈਂਕ ਲੋਨ ਨਹੀਂ ਮਨਾ ਕਰੇਗਾ, ਕੋਈ ਡਿਪਾਰਟਮੈਂਟ ਐਨ ਓ ਸੀ ਨਹੀਂ ਮਨਾ ਕਰੇਗਾ, ਕੋਈ ਤੁਹਾਡਾ ਬਾਇਰ ਨਹੀਂ ਕਹੇਗਾ ਕਿ ਜੀ ਮਤਲਬ ਕਿ, ਕਿਉਂਕਿ ਅੱਜ ਕੱਲ੍ਹ ਜਿਹੜੇ ਬਾਹਰਲੇ ਬਾਇਰ ਆ, ਫੋਰਨ ਬਾਇਰ, ਉਹ ਵੀ ਤੁਹਾਡੇ ਡਾਕੂਮੈਂਟ ਦੇਖਦੇ ਆ, ਕੋਈ ਤੁਹਾਡੀ ਪ੍ਰੋਬਲਮ ਤਾਂ ਨਹੀਂ ਹੈਗੀ, ਤੁਹਾਡੀ ਬੈਲੈਂਸ ਸ਼ੀਟ ਦੇਖਦੇ, ਬੈਲੈਂਸ ਸ਼ੀਟ 'ਚ ਇਹ ਚੀਜ਼ ਲਾਇਬਿਲਟੀ ਸ਼ੋਅ ਹੁੰਦੀ ਹੈ। ਫਿਰ ਉਹ ਕਹਿੰਦੇ ਜੀ ਤੁਸੀਂ ਜਿੱਥੇ ਬਿਜ਼ਨਸ ਚਲਾ ਰਹੇ ਹੋ ਉਹੀ ਤੁਹਾਡੇ ਕੋਲ ਨੋ ਡਿਊਜ਼ ਹੈ ਨਹੀਂ, ਐਨ ਓ ਸੀ ਹੈ ਨਹੀਂ। ਸੋ ਇਹ ਬੜਾ ਚੰਗਾ ਸਟੈਪ ਹੈਗਾ ਔਰ ਮੈਂ ਇਹੀ ਕਹਿੰਦਾ ਵੀ ਇੰਡਸਟਰੀ ਭਰਾਵਾਂ ਨੂੰ ਕਹਿੰਦਾ ਇਹਦੇ ਨਾਲ ਇੰਪਲੋਇਮੈਂਟ ਵੀ ਵਧੇਗੀ, ਕਿਉਂਕਿ ਜੇ ਤੁਹਾਡਾ ਕੰਮ ਵਧੇਗਾ ਤੁਸੀਂ ਬੰਦੇ ਵੀ ਹੋਰ ਰੱਖੋਗੇ। ਮੈਂ ਇਹੀ ਇੰਡਸਟਰੀਲਿਸਟ ਭਰਾਵਾਂ ਨੂੰ ਕਹੂੰਗਾ ਕਿ ਇਹਦਾ ਹੋਰ ਇਨਵੈਸਟਮੈਂਟ ਪੰਜਾਬ 'ਚ ਕਰੋ, ਆਪਣੇ ਦੋਸਤਾਂ ਨੂੰ ਬਲਕਿ ਬਾਹਰਲੇ ਸਟੇਟਾਂ ਵਾਲਿਆਂ ਨੂੰ ਕਹੋ ਇੱਥੇ ਆ ਕੇ ਕਰਨ, ਜਿੱਦਾਂ ਬਾਹਰਲੇ ਸਟੇਟਾਂ ਵਾਲੇ ਆ ਕੇ ਸਾਡੇ ਇੰਡਸਟਰੀਲਿਸਟ ਪੋਚ ਕਰਦੇ ਆ, ਹੁਣ ਅਸੀਂ ਵੀ ਬਾਹਰਲੀਆਂ ਸਟੇਟਾਂ ਤੋਂ ਲਿਆ ਕੇ ਇੰਡਸਟਰੀ ਇੱਥੇ ਲਗਾਉਣੀ।
ਅਰੋੜਾ ਸਾਹਿਬ, ਕਿੰਨਾ ਕੁ ਫਾਇਦਾ ਹੋਏਗਾ, ਮਤਲਬ ਇਨ ਫਿਗਰ ਅਗਰ ਗੱਲ ਕੀਤੀ ਜਾਵੇ ਤਾਂ ਇਹਦੇ ਨਾਲ ਇੰਡਸਟਰੀ ਨੂੰ ਕਿੰਨਾ ਕੁ ਫਾਇਦਾ ਹੋਏਗਾ ਤੇ ਇਹ ਸਕੀਮ ਜਿਹੜੀ ਹੈ ਕਦੋਂ ਤੱਕ ਲਾਗੂ ਹੋਣ ਸ਼ੁ- ਸ਼ੁਰੂ ਹੋਏ ਹੋਏਗੀ ਤੇ ਕਦੋਂ ਤੱਕ ਇਹਦੀ ਮਿਆਦ ਰਹੇਗੀ?
ਦੇਖੋ, ਮਿਆਦ ਬੜੀ ਲੰਬੀ ਸਰਕਾਰ ਨੇ ਰੱਖੀ, ਵੈਸੇ ਓ ਟੀ ਐਸ ਦੀ ਇੰਨੀ ਰੱਖਦੀ ਨਹੀਂ ਹੁੰਦੀ ਸਰਕਾਰ, ਇਹਦੀ ਮਿਆਦ ਇਕੱਤੀ ਬਾਰਾਂ ਪੱਚੀ ਤੱਕ ਹੈ ਵੀ ਤਾਂ ਕਿ ਇੰਡਸਟਰੀ ਨੂੰ ਇਨਫ ਟਾਈਮ ਮਿਲ ਗਿਆ। ਜੇ ਕਿਸੇ ਕੋਲ ਜੇ ਕਿਸੇ ਨੇ ਪੈਸੇ ਦਾ ਅਰੇਂਜਮੈਂਟ ਕਰਨਾ ਕਰ ਲਵੇ, ਜੇ ਕਿਸੇ ਕੋਲ ਹੈਗੇ ਉਹ ਇਮੀਡੀਏਟਲੀ ਲੈ ਸਕਦਾ। ਇਹ ਨਹੀਂ ਵੀ ਤਿੰਨ ਮਹੀਨਿਆਂ ਬਾਅਦ ਦੁਬਾਰਾ ਜਾਣਗੇ ਜੀ ਮਹੀਨੇ ਲਈ ਐਕਸਟੈਂਡ ਕਰ ਦਿਓ ਦੋ ਮਹੀਨੇ। ਇਹ ਆਲਮੋਸਟ ਦਸ ਮਹੀਨਿਆਂ ਦਾ ਟਾਈਮ ਮਿਲ ਗਿਆ ਤੇ ਇਨਫ ਟਾਈਮ ਹੈਗਾ।
ਤੇ ਸਰ, ਕਿੰਨਾ ਕੁ ਫਾਇਦਾ ਕਿੰਨਾ ਹੋਏਗਾ ਇਨ ਫਿਗਰ ਅਗਰ ਗੱਲ ਕੀਤੀ ਜਾਵੇ?
ਫਾਇਦਾ ਦੇਖੋ ਜੀ, ਹਰ ਦੇਖੋ ਇਹ ਪਲਾਟ ਅਲੱਗ-ਅਲੱਗ ਹੁੰਦੇ, ਪੰਜ ਸੌ ਗਜ ਦਾ ਵੀ ਹੁੰਦਾ, ਹਜ਼ਾਰ ਦਾ ਵੀ ਹੁੰਦਾ, ਹਰੇਕ ਇੰਡਸਟਰੀਲਿਸਟ ਨੂੰ ਅਲੱਗ ਫਾਇਦਾ ਹੋਏਗਾ। ਪਰ ਰਾਹੁਲ ਹੁਜਾ ਜੀ ਮੇਰੇ ਨਾਲ ਬੈਠੇ ਆ, ਇਹਨਾਂ ਨੇ ਇੱਕ ਮੈਨੂੰ ਕੈਲਕੂਲੇਸ਼ਨ ਕਰਕੇ ਦਿੱਤੀ ਸੀਗੀ, ਕੋਈ ਬਾਈ ਸੌ ਰੁਪਏ ਗੱਜ ਦਾ ਹਰ ਇੰਡਸਟਰੀਲਿਸਟ ਨੂੰ ਘੱਟੋ ਘੱਟ ਫਾਇਦਾ ਹੋਏਗਾ, ਜਿਨ੍ਹਾਂ ਦੇ ਪੁਰਾਣੇ ਆ ਉਹਨਾਂ ਨੂੰ ਵੱਧ ਵੀ ਹੋ ਸਕਦਾ, ਇਹ ਘੱਟੋ ਘੱਟ ਬੈਨੀਫਿਟ ਹੋਏਗਾ।
ਸਰ, ਇੰਡਸਟਰੀ ਦੀ ਇੱਕ ਅਕਸਰ ਸੁਣਨ ਨੂੰ ਮਿਲਦਾ ਰਹਿੰਦਾ ਕਿ ਇਨਫਰਾਸਟ੍ਰਕਚਰ ਨੂੰ ਲੈ ਕੇ ਸ਼ਿਕਾਇਤ ਰਹਿੰਦੀ ਹੈ। ਅੱਜ ਮੀਟਿੰਗ ਦੇ ਵਿੱਚ ਉਹਨੂੰ ਲੈ ਕੇ ਵੀ ਤੁਸੀਂ ਕਾਫੀ ਜਿਹੜਾ ਵਾ ਖਾਕਾ ਪੇਸ਼ ਕੀਤਾ ਵਾ, ਕੀ ਉਹ ਸ਼ਿਕਾਇਤ ਹੁਣ ਦੂਰ ਹੋ ਚੁੱਕੀ ਹੈ ਜਾਂ ਹਜੇ ਵੀ ਉਹਦੇ ਵਿੱਚ ਅ, ਕੰਮ ਕਰਨ ਦੀ ਗੁੰਜਾਇਸ਼ ਬਾਕੀ ਹੈ?
ਦੇਖੋ, ਜਿੱਥੇ ਤੱਕ ਫੋਕਲ ਪੁਆਇੰਟ ਏਰੀਆ, ਅੱਠ ਫੋਕਲ ਪੁਆਇੰਟ ਹੈਗੇ ਲੁਧਿਆਣੇ 'ਚ, ਹੁਣ ਇੱਕ ਵੀ ਇੰਡਸਟਰੀਲਿਸਟ ਦੀ ਸ਼ਿਕਾਇਤ ਨਹੀਂ ਕਿ ਮੇਰੇ ਅੱਗੇ ਸੜਕ ਨਹੀਂ ਹੈਗੀ, ਔਰ ਸੱਤਰ ਪਰਸੈਂਟ ਸੜਕਾਂ ਆਰ ਸੀ ਸੀ ਦੀਆਂ ਬਣੀਆਂ। ਜਿੱਥੇ ਨਹੀਂ ਆਰ ਸੀ ਸੀ ਦੀ ਬਣ ਸਕਦੀ ਸੀ ਉੱਥੇ ਜ਼ਰੂਰ ਨਾਰਮਲ ਕਾਰਪੇਟਿੰਗ ਹੋਈ ਹੈ ਜਿਹੜੀ ਆ ਲੁੱਕ ਦੀ ਹੁੰਦੀ ਹੈ, ਬਾਕੀ ਸੱਤਰ ਪਰਸੈਂਟ ਆਰ ਸੀ ਸੀ ਦੀਆਂ ਤਾਂ ਕਿ ਲਾਈਫ ਲੌਂਗ ਹੋਵੇ। ਔਰ ਸਾਰੇ ਇੰਡਸਟਰੀਲਿਸਟ ਭਰਾ ਮੇਰੇ ਖੁਸ਼ ਹੈ, ਜਿਹੜਾ ਮਿਲਦਾ ਮੈਨੂੰ, ਚਾਹੇ ਕੋਈ ਸੋਸ਼ਲ ਫੰਕਸ਼ਨ 'ਤੇ ਮਿਲੇ ਜਾਂ ਕੋਈ ਮੈਨੂੰ ਬੁਲਾਵੇ, ਤਾਰੀਫ ਹੀ ਕਰਦੇ ਆ ਕਿ ਇਹ ਸੜਕਾਂ, ਔਰ ਇਹ ਸੜਕਾਂ ਦੀ ਪ੍ਰੋਬਲਮ ਵੀ ਵੀਹ ਵੀਹ ਪੱਚੀ ਪੱਚੀ ਸਾਲ ਹੋ ਗਏ ਸੀ, ਸਾਡੀਆਂ ਗੱਡੀਆਂ ਟੁੱਟਦੀਆਂ, ਜਿਹੜੇ ਬਾਇਰ ਆਉਂਦੇ ਆ ਬੜਾ ਗਲਤ ਇੰਪ੍ਰੈਸ਼ਨ ਪੈਂਦਾ, ਉਹ ਸਾਰੀਆਂ ਸੜਕਾਂ ਲੇ ਹੋ ਗਈਆਂ।
ਸਰ, ਇੰਡਸਟਰੀ ਦੀ ਤਾਂ ਤੁਸੀਂ ਮੰਨ ਲਈ, ਪਰ ਸ- ਸ਼ਹਿਰ ਦੀਆਂ ਸੜਕਾਂ ਨੂੰ ਵੀ ਲੈ ਕੇ ਜਿਹੜਾ ਵਾ ਜਿਹੜੇ ਇੰਡਸਟਰੀ ਵਾਲੇ ਕਾਫੀ ਕਰਦੇ ਰਹਿੰਦੇ, ਕਿਉਂਕਿ ਜਦੋਂ ਘਰ ਤੋਂ ਇੰਡਸਟਰੀ ਜਾਣਾ ਤਾਂ ਰਸਤੇ ਦੇ ਵਿੱਚ ਕਾਫੀ ਏਰੀਏ ਪੈਂਦੇ ਆ ਜਿੱਥੀਆਂ ਸੜਕਾਂ ਨੂੰ ਲੈ ਕੇ, ਉਹਨੂੰ ਲੈ ਕੇ ਕੀ ਰੋਡ ਪਲਾਨ ਆ ਤੁਹਾਡਾ?
ਦੇਖੋ, ਜਿੱਥੇ ਤੱਕ ਘਰ ਤੋਂ ਲੈ ਕੇ ਇੰਡਸਟਰੀ ਤੱਕ ਜਾਣ ਵਾਲੀਆਂ ਉਹ ਸਾਰੀਆਂ ਸੜਕਾਂ ਇਸ ਵੇਲੇ ਤਾਂ ਹੁਣ ਠੀਕ ਹੈ, ਐਲੀਵੇਟਿਡ ਹਾਈਵੇ ਬਣ ਗਿਆ, ਜਗਰਾਉਂ ਵਾਲੇ ਪੁਲ ਤੋਂ ਵੀ ਜੇ ਅੱਗੇ ਅੱਗੇ ਜਾਓ ਸੜਕ ਠੀਕ ਹੈ, ਬਟ ਜਿਹੜੀ ਵੀ ਸੜਕ ਕੋਈ ਵੀ ਰਹਿੰਦੀ ਹੈ ਕਿਸੇ ਵੀ ਹਲਕੇ 'ਚ, ਉਹਦਾ ਇਮੀਡੀਏਟਲੀ ਕੰਮ ਚਾਲੂ ਹੋਏਗਾ ਔਰ ਕੋਈ ਵੀ ਇੱਕ ਵੀ ਸੜਕ, ਮੈਂ ਪ੍ਰੋਮਿਸ ਕਰਦਾ ਆਪਣੇ ਲੁਧਿਆਣਾ ਸਿਟੀਜ਼ਨਸ ਨੂੰ, ਰਿਪੇਅਰ ਹੋਣ ਤੋਂ ਨਹੀਂ ਮ, ਰਹੇਗੀ। ਸਾਰੀਆਂ ਸੜਕਾਂ ਦੀ ਰਿਪੇਅਰ। ਅਸੀਂ ਕੱਲ੍ਹ ਮੀਟਿੰਗ ਰੱਖੀ ਹੈ, ਬੜੀ ਇੰਪੋਰਟੈਂਟ ਮੀਟਿੰਗ ਹੈ। ਉਹਦੇ ਵਿੱਚ ਕਾਰਪੋਰੇਸ਼ਨ, ਲੁਧਿਆਣਾ ਇੰਪਰੂਵਮੈਂਟ ਟਰਸਟ, ਆਪਣੇ ਪੀਐਸਪੀਸੀਐਲ ਵਾਲੇ, ਕੋਈ ਟਰਾਂਸਫਾਰਮਰਾਂ ਦੀ ਕੰਪਲੇਂਟ ਸੀ, ਕੋਈ ਹੋਰ ਹੈ, ਔਰ ਅਸੀਂ ਸ- ਸਾਰੇ ਮੁੱਦੇ ਅ, ਕੋਸ਼ਿਸ਼ ਕਰਕੇ ਜਿਹੜੇ ਹੋ ਸਕਦੇ ਆ ਉਹ ਕੱਲ੍ਹ ਰਿਜ਼ੋਲਵ ਕਰਾਂਗੇ।
ਸਰ, ਪੋਲੀਟੀਕਲ ਗੱਲ ਕੀਤੀ ਜਾਵੇ ਤਾਂ ਸਰਕਾਰ ਦੀ ਜਿੱਦਾਂ ਤੁਸੀਂ ਗੱਲ ਕਰ ਰਹੇ ਹੋ, ਪਾਰਟੀ ਨੇ ਤੁਹਾਨੂੰ ਲੁਧਿਆਣਾ ਵੈਸਟ ਵਾਸਤੇ ਉਮੀਦਵਾਰ ਬਣਾਇਆ, ਕਿਸ ਤਰ੍ਹਾਂ ਦੀ ਜਿਹੜਾ ਵਾ ਸਿਨੈਰੀਓ ਦੇਖਦੇ ਹੋ, ਕਿਸ ਤਰ੍ਹਾਂ ਦੀ ਚੁਣੌਤੀਆਂ ਦੇਖਦੇ ਹੋ ਲੁਧਿਆਣਾ ਵੈਸਟ ਨੂੰ?
ਜੋ ਵੀ ਕਿਸੇ ਦੀ ਵੀ ਅ, ਸਾਡੇ ਮ, ਜਿਹੜੇ ਲੁਧਿਆਣਾ ਵਾਸੀ ਹੈਗੇ, ਮੈਂ ਲੁਧਿਆਣੇ ਜੰਮਿਆ ਪਲਿਆ, ਇੱਥੇ ਹੀ ਪੜ੍ਹਿਆ, ਇੱਥੇ ਹੀ ਰਿਹਾ, ਔਰ ਕੋਈ ਵੀ ਲੁਧਿਆਣੇ ਵਾਸੀ ਦੀ ਕੋਈ ਵੀ ਇਸ਼ੂ ਹੋਏਗਾ, ਕੋਈ ਏਰੀਆ ਵਾਈਜ਼ ਇਸ਼ੂ ਹੋਏਗਾ, ਕੋਈ ਵਾਰਡ ਵਾਈਜ਼ ਇਸ਼ੂ ਹੋਏਗਾ, ਮੈਂ ਸਭ ਨੂੰ ਪ੍ਰੋਮਿਸ ਕਰਦਾ ਕਿ ਸਾਰੇ ਸੋਲਵ ਹੋਣਗੇ।
ਕਿਸ ਤਰ੍ਹਾਂ ਦੇਖਦੇ ਹੋ ਸਰ, ਮੁਕਾਬਲਾ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਅ, ਜਿਸ ਜਦੋਂ ਐਲਾਨ ਹੋਇਆ ਤੁਹਾਡੇ ਉਮੀਦਵਾਰੀ ਦਾ, ਤੁਹਾਡੇ ਟਿਕਟ ਦਾ ਐਲਾਨ ਹੋਇਆ, ਤਾਂ ਵਿਰੋਧੀਆਂ ਨੇ ਬੜੇ ਅ, ਜਿਹੜੇ ਨੇ ਉਹਨੂੰ ਲੈ ਕੇ ਕਾਫੀ ਬਿਆਨ ਵੀ ਦਿੱਤੇ, ਤੰਜ ਵੀ ਕੱਸੇ। ਕਿਸ ਤਰ੍ਹਾਂ ਦੇਖਦੇ ਹੋ ਵਿ- ਵਿਰੋਧੀ ਪਾਰਟੀਆਂ ਦੇ ਬਿਆਨਾਂ ਨੂੰ ਲੈ ਕੇ?
ਤੇ ਮੈਨੂੰ ਕੋਈ ਬਿਆਨ ਪਤਾ ਨਹੀਂ, ਮੈਂ ਦੇਖਦਾ ਨਹੀਂ। ਮੇਰੇ ਮੇਰਾ ਕਿ ਸਿਰਫ ਕੰਮ ਡਿਵੈਲਪਮੈਂਟਲ ਕੰਮ ਹੈ, ਪਹਿਲਾਂ ਵੀ ਕੀਤੇ ਆ, ਹੋਰ ਵੀ ਕਰਾਂਗੇ।
ਮੁਕਾਬਲਾ ਕਿਸ ਨਾਲ ਦੇਖਦੇ ਹੋ?
ਨਹੀਂ, ਮੁਕਾਬਲਾ ਦੇਖੋ, ਮੈਂ ਸਾਰੇ ਆਪਣੇ ਜਿੰਨੇ ਕੈਂਡੀਡੇਟ ਖੜ੍ਹੇ ਹੋਣਗੇ, ਮੈਂ ਸਾਰਿਆਂ ਨੂੰ ਬੈਸਟ ਆਫ ਲੱਕ ਕਹਿੰਦਾ, ਔਰ ਮੁਕਾਬਲਾ ਮੈਂ ਕੋਈ ਵੀ ਕੈਂਡੀਡੇਟ ਹੋਵੇ ਇਕੁਅਲ ਸਮਝਦਾ, ਔਰ ਅ, ਮਿਹਨਤ ਨਾਲ ਲੜਾਂਗੇ ਔਰ ਜਿੱਤਾਂਗੇ। Thank you.
ਜੀ ਬਿਲਕੁਲ, ਇਹ ਸੀਗੇ ਐਮਪੀ ਸੰਜੀਵ ਅਰੋੜਾ, ਜਿਹੜੇ ਲੁਧਿਆਣਾ ਵੈਸਟ ਤੋਂ ਹੁਣ ਪਾਰਟੀ ਵੱਲੋਂ ਉਮੀਦਵਾਰ ਬਣਾਏ ਗਏ ਨੇ, ਤੇ ਦੂਜੇ ਪਾਸੇ ਇੰਡਸਟਰੀ ਦੇ ਹੱਕ ਦੇ ਵਿੱਚ ਸਰਕਾਰ ਵੱਲੋਂ ਜਿਹੜੇ ਫੈਸਲੇ ਲਿੱਤੇ ਨੇ ਉਸ ਦੇ ਬਾਰੇ ਖੁੱਲ੍ਹ ਕੇ ਉਹਨਾਂ ਦੇ ਵੱਲੋਂ ਚਰਚਾ ਕੀਤੀ ਗਈ ਹੈ ਤੇ ਲੁਧਿਆਣਾ ਵਾਸੀਆਂ ਨੂੰ ਭਰੋਸਾ ਜਤਾਇਆ ਕਿ ਕੋਈ ਵੀ ਮੁੱਦਾ ਹੋਵੇ ਉਸ ਨੂੰ ਜਲਦ ਹੱਲ ਕਰਵਾਇਆ ਜਾਏਗਾ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਾਲ, charcha tv, ਲੁਧਿਆਣਾ।